ਲੈ ਵੀ ਸੁਲਤਾਨ ਬਾਈ ਜਿੱਤ ਗਿਆ ਆਸਟ੍ਰੇਲੀਆ ਦੇ ਗੋਰੇ ਨੂੰ ਅਤੇ ਇੱਕ ਬਾਬੇ ਨੂੰ ਹਰਾ ਕੇ। ਸੁਲਤਾਨ ਸਿੰਘ ਦੀ ਸਪੀਚ ਸੁਣਨੀ ਆ ਤੁਸੀਂ। ਬਹੁਤ ਹੀ ਜ਼ਬਰਦਸਤ ਫਾਈਟ ਹੋਈ ਹੈ। ਨੌਜਵਾਨ ਘਾਇਲ ਹੋਣ ਤੋਂ ਬਾਅਦ ਵੀ ਜਿਹੜਾ ਜਿੱਤ ਗਿਆ। ਇਹ ਬੱਬਰ ਸ਼ੇਰ ਯੋਧਾ ਜਿੱਤ ਗਿਆ ਜੀ। ਦੇਖ ਸਕਦੇ ਆ ਜੀ, ਲਾਈਵ ਤਸਵੀਰਾਂ ਆ। ਅਸੀਂ ਥੋੜ੍ਹਾ ਜਿਹਾ ਕੱਟ ਲਾਇਆ ਵਿੱਚੋਂ ਤੇ ਜਿੱਤ ਚੁੱਕਾ ਜੀ ਆਪਣਾ ਨੌਜਵਾਨ ਗੱਭਰੂ ਸੁਲਤਾਨ ਸਿੰਘ ਲੁਧਿਆਣੇ ਦੇ ਲੌਂਗੋਵਾਲ ਦੇ ਵਿੱਚ ਆਪਣੇ ਪਿੰਡ ਵਿੱਚ ਜਿੱਤ ਗਿਆ ਬਈ। ਹਰਾ ਦਿੱਤੇ ਨੇ ਸਾਰੇ ਮੁੰਡੇ ਨੇ। ਇਹ ਗੁਰੂ ਰਵਿਦਾਸ ਮਹਾਰਾਜ ਦਾ ਬੱਬਰ ਸ਼ੇਰ ਯੋਧਾ, ਬਾਬਾ ਸਾਹਿਬ ਦੇ ਸਿਪਾਹੀ ਆ ਸੁਲਤਾਨ ਸਿੰਘ। ਪਬਲਿਕ ਰਿਐਕਟ ਚੈੱਕ ਕਰੋ, ਆਹ ਚੈੱਕ ਕਰੋ ਰਿਐਕਟ ਪਬਲਿਕ ਦਾ।
ਰੁਕੋ, ਰੁਕੋ, 2 ਮਿੰਟ ਲਈ ਸਾਰੇ ਰੁਕ ਕੇ ਜਾਇਓ, 2 ਮਿੰਟ ਲਈ।
ਸਰ, ਅੱਜ ਦੀ ਜਿੱਤ ਬਾਰੇ।
ਵੇਟ ਕਰ ਲਿਆ ਭਰਾ ਲਈ, 2-4 ਮਿੰਟ ਵੇਟ ਕਰ ਲਿਓ, 2-4 ਮਿੰਟ।
ਸਰ, ਅੱਜ ਦੀ ਜਿੱਤ ਦਾ ਸਿਹਰਾ ਕਿਹਨੂੰ ਦਓਗੇ ਜੀ ਆਪਣੀ ਨੂੰ?
ਪੰਜਾਬ ਦਾ ਮਾਣ ਰੱਖਿਆ।
ਬੱਬਰ ਸ਼ੇਰ ਯੋਧਾ ਜਿੱਤ ਗਿਆ ਗੱਭਰੂ।
ਆ ਪੰਜਾਬ ਦਾ ਮਾਣ ਰੱਖਿਆ ਕਿ ਨਹੀਂ ਰੱਖਿਆ?
ਬੱਬਰ ਸ਼ੇਰ ਸਾਡੀ ਕੌਮ ਦਾ।
ਬੋਲੇ ਸੋ
ਸਤਿ ਸ੍ਰੀ ਅਕਾਲ।
ਜੈ ਭੀਮ।
ਜੈ ਭਾਰਤ। 100 ਰੁਪਏ ਵੀ ਲਾ ਦਿਓ ਜੀ।
2 ਮਿੰਟ ਵੇਟ ਕਰ ਲਿਓ ਵੀਰੇ। ਜਿਹੜਾ ਆਹ ਸ਼ੋਅ ਹੋਇਆ ਵਾ ਅੱਜ, ਜੇ ਮੈਂ ਗੋਰੇ ਨੂੰ ਹਰਾਇਆ ਨਾ, ਤਾਂ ਮੈਂ ਉਹਨੂੰ ਹਰਾ ਕੇ ਹੰਕਾਰ ਭੰਨਿਆ, ਉਹ ਜਿਹੜਾ ਸ਼੍ਰੀ ਰਾਮ ਬਣਦਾ ਸੀ, ਉਹਦਾ ਹੰਕਾਰ ਭੰਨਿਆ। ਇਹ ਪੰਜਾਬ ਦਾ ਪਿਆਰ ਆ, ਮੇਰੇ ਪਿੰਡ ਦੇ ਲੋਕਾਂ ਦਾ ਪਿਆਰ ਆ, ਔਰ ਜਿਹੜੇ ਪੂਰੇ ਪੰਜਾਬ ਔਰ ਇੰਡੀਆ ਤੋਂ ਆਏ ਆ, ਯੂਪੀ ਤੋਂ ਆਏ, ਉਹਨਾਂ ਦਾ ਪਿਆਰ ਆ ਇਹ। ਔਰ ਮੈਂ ਬੇਨਤੀ ਕਰਨਾ ਚਾਹੁੰਦਾ, ਮੇਰੇ ਵੱਡੇ ਭਰਾ ਬਲਵੀਰ ਸਿੰਘ ਬੱਬਰ ਔਰ ਰਣਜੀਤ ਸਰਪੰਚ ਫੁੱਲਾਂ ਤੋਂ, ਪਲੀਜ਼ ਉਹ ਰਿੰਗ 'ਚ ਆਓ। ਇਹ ਅੱਜ ਸੁਲਤਾਨ ਨੇ ਮੈਚ ਜਿੱਤਿਆ, ਜੇ ਇਵੈਂਟ ਕਰਾਇਆ, ਇਹ ਦੋ ਬੰਦੇ ਦੀ ਮਿਹਰਬਾਨੀ ਆ। ਤੇ ਮੇਰਾ ਭਰਾ ਜੱਸੀ ਢਿੱਲਣ ਤੇ ਗਿੰਨੀ ਮਾਈ ਵੀ ਰਿੰਗ 'ਚ ਪਹੁੰਚਣ, ਸਪੈਸ਼ਲ ਮੈਂ ਧੰਨਵਾਦ ਕਰਨਾ ਚਾਹੁੰਦਾ। ਪਰ ਗੋਰੇ ਦਾ ਅੱਜ ਪੰਜਾਬ ਦੇ ਵਿੱਚ ਜਿਵੇਂ 1947 ਦੇ ਭਗਤ ਸਿੰਘ ਨੇ, ਸਰਦਾਰ ਊਧਮ ਸਿੰਘ ਨੇ ਹੰਕਾਰ ਭੰਨਿਆ, ਅੱਜ ਪੰਜਾਬ ਦੇ Sangowal ਪਿੰਡ ਦੇ ਵਿੱਚ ਸੁਲਤਾਨ ਸਿੰਘ ਨੇ ਹੰਕਾਰ ਭੰਨਿਆ। ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੰਜਾਬ ਦੇ ਪੁੱਤ ਆ, ਕਿਸੇ ਤੋਂ ਡਰਦੇ ਨਹੀਂ।
ਓ ਬੱਲੇ ਓ ਬੱਬਰ ਸ਼ੇਰਾ, ਗੁਰੂ ਰਵਿਦਾਸ ਮਹਾਰਾਜ ਦੇ ਪੁੱਤਰਾ, ਸ਼ਾਬਾਸ਼।
ਲਓ ਬਾਈ, ਤੁਸੀਂ ਦੇਖ ਸਕਦੇ ਹੋ ਸਾਥੀਓ।
ਮੇਰੀ ਮਾਂ ਮੈਂ ਇਹ ਮੇਰਾ ਪਿਓ ਵਾ, ਅੱਜ ਇਹਨਾਂ ਦੀ ਮੈਂ ਦੇਣ ਨਹੀਂ ਦੇ ਸਕਦਾ। ਗੋਰੇ ਇਹਨਾਂ ਦਾ ਬਹੁਤ ਮੇਰੇ ਤੇ ਯੋਗਦਾਨ ਦਾ ਸਤਿਕਾਰ ਆ, ਮਾਂ ਦਾ ਮਾਂ ਹੁੰਦੀ ਆ। ਤੇ ਉਹ ਦੇਖੋ, ਇਹ ਉਹ ਮਾਂ ਜਿਹਨੇ ਆਪਣੇ ਪੁੱਤ ਦਾ ਖੂਨ ਦੇਖਿਆ, ਉਹੀ ਮਾਤਾ ਨੂੰ।
ਬੰਗੜ ਸਾਹਿਬ, ਬੰਗੜ ਸਾਹਿਬ, ਜਕਾਰਾ ਲਾ ਦਿਓ ਇੱਕ ਜਕਾਰਾ ਸੋ ਨਿਰਭੈ ਵਾਲਾ। ਮੈਕ 'ਚ ਲਗਾਓ, ਮੈਕ 'ਚ ਜੀ। ਹਾਂਜੀ,
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਘਰ ਵਾਲੀ ਨੂੰ ਬੁਲਾਉਣਾ ਚਾਹੁੰਦਾ, ਮੈਂ ਆਪਣੇ ਬੱਚੇ ਨੂੰ ਬੁਲਾਉਣਾ ਚਾਹੁੰਦਾ ਇੱਥੇ। ਇਹ ਮੇਰੀ ਘਰ ਵਾਲੀ, ਮੇਰੀ ਭੈਣ ਵੀ ਇੱਥੇ ਆ ਜਾਣ।
ਸਾਰੇ ਲੁਧਿਆਣੇ ਵਾਸੀਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਇਸ ਚੀਜ਼ ਨੂੰ ਦੇਖਣ ਆਏ ਹੋ। ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਥੀਓ, ਤੁਸੀਂ ਦੇਖ ਸਕਦੇ ਹੋ, ਆਹ ਤਾਂ ਬਹੁਤ ਮਾੜਾ ਹੋਇਆ।
ਸੁਲਤਾਨ ਭਾਈ ਸੁਲਤਾਨ ਭਾਈ ਸੁਲਤਾਨ ਭਾਈ ਸੁਲਤਾਨ ਭਾਈ ਸੁਲਤਾਨ ਭਾਈ।
ਜਿੰਦਾਬਾਦ, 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 ਜਿੰਦਾਬਾਦ। ਸਾਥੀਓ, ਚੈੱਕ ਕਰੋ, ਰੈਕਟ ਦੇਖੋ, ਰੈਕਟ।
आप सभी को बहुत बहुत धन्यवाद। इस पंजाब की धरती पर पहुंचे हुए सभी युवा साथी एवं माता बहनें,
ਜੱਸੜਾ ਉੱਪਰ ਹੀ ਚੱਲ ਜਾ ਜੱਸੜੋ, ਜਗ੍ਹਾ ਹੈ ਨਹੀਂ ਉੱਪਰ। ਸਾਥੀਓ, ਸੁਲਤਾਨ ਸਿੰਘ ਦਾ ਮੁਕਾਬਲਾ ਬੜਾ ਜ਼ਬਰਦਸਤ ਸੀਗਾ। ਲੋਕ ਚੈੱਕ ਕਰ ਸਕਦੇ ਕਿੰਨੇ ਪਹੁੰਚੇ ਆ।
बड़ा ही खुशी का दिन है।
ਸੁਲਤਾਨ ਸਿੰਘ ਨੇ ਗੋਰੇ ਨੂੰ ਹਰਾਇਆ। ਇੱਕ ਬਾਬਾ ਚੈਲੰਜ ਕਰਦਾ ਸੀ, ਕਹਿੰਦਾ ਚੂਹਾ ਆ ਜੀ ਸੁਲਤਾਨ ਸਿੰਘ।
सुल्तान सिंह चैंपियन आज फिर गोरे को हरा दिया, पंजाब की धरती का नाम रोशन किया।
ਸੁਲਤਾਨ ਸਿੰਘ ਦੇ ਧੋਖੇ ਨਾਲ ਵਾਰ ਵੀ ਕੀਤੇ ਗਏ, ਪਰ ਸੁਲਤਾਨ ਸਿੰਘ ਜਿਹੜਾ ਆ ਚੈੱਕ ਕਰ ਸਕਦੇ, ਟੂਪਾਂ ਮਾਰੀਆਂ ਗਈਆਂ ਸੁਲਤਾਨ ਸਿੰਘ ਦੇ ਉੱਤੇ।
सुल्तान भाई, सुल्तान भाई, सुल्तान भाई।
ਸੁਲਤਾਨ ਸਿੰਘ ਨੇ ਮਾਣ ਵਧਾਤਾ। ਜਿਹੜੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ ਨੈਟ ਉੱਤੇ ਸਾਥੀਓ, ਬਹੁਤ ਜ਼ਬਰਦਸਤ ਮੁਕਾਬਲਾ ਹੋਇਆ ਉਹ। ਤੁਹਾਡੀ ਤਾਂ ਭਾਜੀ ਚੜ ਗਈ, ਚੜ ਗਈ।
यूएसए से हरिंदर सिंह ने आज प्रधान जी ने 50,000 रुपए यहाँ पे भाई इस मैच के लिए डोनेट किए हैं, उनका तहे दिल से धन्यवाद है।
ਹਾਂ, ਇਸ਼ਾਰਾ ਤੇਰਾ ਮਾੜਾ ਹੈ ਭਾਈ
और यूपी से पहुंचे हमारे अनिल रावण आपा जी, जो कि भीम आर्मी से हैं, पंकज वेद भीम आर्मी से, बजरंग भाई भीम आर्मी से और गोविंद सरपंच जो सहारनपुर से पहुंचे, आप सभी का तहे दिल से धन्यवाद।
ਜੀ।
सुल्तान भाई का मैच देखने के लिए सभी दर्शकों का तहे दिल से धन्यवाद, धन्यवाद, धन्यवाद। पंकज सुल्तान भाई, सुल्तान भाई, सुल्तान भाई। सभी युवा साथियों को बड़ा ही आनंद आया और बड़े ही मैच को इतना एंजॉय किया आज।
ਸਾਥੀਓ, ਸੁਲਤਾਨ ਬਾਈ ਜਿੱਤ ਗਿਆ ਮੈਚ, ਤੁਸੀਂ ਦੇਖ ਸਕਦੇ ਹੋ
सच में आज पंजाब की धरती में जिला लुधियाना में ये गांव है, बहुत मजा आया।
ਤੇ ਦੇਖ ਸਕਦੇ ਹੋ ਸੁਲਤਾਨ ਬਾਈ ਜਿੱਤਿਆ ਜੀ ਇੱਥੇ।
सच में बहुत खुशी का दिन है। हमारे टाइगर फोर्स के प्रधान सीतलन जी पहुंचे हैं, उनका भी तहे दिल से धन्यवाद।
ਭਾਈ ਇਹ ਫੜੇ, ਭਾਈ ਭਾਈ ਫੜਾਈਆਂ ਭਾਈ, ਫੜਾਈ ਆ ਫੜਾਈ।
भीम आर्मी राष्ट्रीय महासचिव हितेश माही जी पहुंचे हैं, उनका भी तहे दिल से धन्यवाद।
ਕਲੇਰ ਸਾਹਿਬ ਭਾਜੀ ਆ ਫੜਿਓ, ਕਲੇਰ ਭਾਜੀ ਆ ਫੜਿਓ।
आप सभी का यहाँ पहुंचने पर दिलों धन्यवाद।
ਭਾਈ ਦੇਖ ਬੱਚੇ ਬੱਚੇ ਬੱਚੇ, ਭਾਈ ਭਾਈ ਦੇਖ, ਭਾਈ ਦੇਖ, ਭਾਈ ਜਾਣ ਜਾਣਾ ਕਿਤੇ ਭਾਈ, ਇੱਥੇ ਖੜ ਲੈਂਦੇ
राजकुमार भाई पहुंचे हैं और पंजाब से गिरिया गुड्डू जैसे, इनका भी तहे दिल से धन्यवाद।
ਬੱਚੇ।
और आप सभी का तहे दिल से धन्यवाद। आप सभी के चरणों में बैठी कोटि कोटि नमन।
ਭਾਈ ਜਾਣ।
आप सभी को क्रांतिकारी जय भीम, जय भीम,
ਸਾਥੀਓ ਦੇਖ ਸਕਦੇ ਹੋ ਤੁਸੀਂ ਜੱਸੀ ਤੰਨੜ ਸਾਡੇ ਬਾਈ ਜੀ।
जय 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 भीम, जय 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 भीम। वीर आर्मी, वीर आर्मी, बोले परम संत श्री गुरुदास जी महाराज की, अखंड ज्योति सतगुरु स्वामी समनदास जी महाराज की। आप सभी का तहे दिल से धन्यवाद। इस मैच को एंजॉय करते हुए और सुल्तान भाई को जीत की बहुत बहुत बधाई, बहुत बहुत बधाई।
ਸਾਥੀਓ ਸੁਲਤਾਨ ਸਿੰਘ ਮੈਚ ਜਿੱਤ ਚੁੱਕਾ ਹੈ, ਤੁਸੀਂ ਦੇਖ ਸਕਦੇ ਜੱਸੀ ਤਲਣ ਵੀ ਨਾਲ ਆ ਉਹਨਾਂ ਦੇ।
पूरे परिवार को, पूरे पंजाब की धरती को बहुत बहुत बधाई। इसी भाई का गूगल चश्मा गिर गया है भाई, वो अपना चश्मा ले सकता है।
ਆ ਜਲਦੀ ਆ ਭਾਈ, ਉੱਤਰਨ ਲੱਗੇ ਹੁਣ ਭਾਈ, ਫੜਿਓ ਭਾਈ, ਦੇਖਿਓ ਉੱਤਰਨ ਲੱਗੇ, ਉੱਤਰਨ ਲੱਗੇ ਭਾਜੀ ਉਹ।
सुल्तान भाई को आज एक बार फिर गोरे को हराया और हमारे पंजाब से आर्मी के एमडी सारंगपुर भी पहुंचे, उनका भी तहे दिल से धन्यवाद।
ਨਾ ਨਾ ਕੈਮਰੇ 'ਚ ਹੈਗੇ ਤੁਸੀਂ।
बिट्टू खालसा भी पहुंचे, उनका भी तहे दिल से धन्यवाद।
ਭਾਈ ਸਾਈਡ ਤੇ ਹੋ ਜਾਓ, ਭਾਈ ਸਾਈਡ ਤੇ ਜਾਓ
सुनील भाई भी पहुंचे, उनका भी तहे दिल से धन्यवाद। और सभी यूपी, पंजाब, हरियाणा, राजस्थान, दिल्ली, जितने जितने सारे पहुंचे हैं यूपी की धरती पर, आप सभी का तहे दिल से धन्यवाद, तहे दिल से धन्यवाद।
ਭਾਈ। ਅੰਕਲ ਦੇਖੋ ਮਾੜਾ ਸਾਈਡ ਤੇ ਹੋ ਜਾਓ ਅੰਕਲ, ਸਾਈਡ ਤੇ ਹੋ ਜਾਓ ਭਾਈ। ਦੇਖਦੇ ਭਾਈ, ਦੇਖੋ ਭਾਈ, ਦੇਖੋ
जगतार सिंह Sangowal भी पहुंचे, उनका भी तहे दिल से धन्यवाद।
ਸੁਲਤਾਨ ਭਾਜੀ, ਭਾਈ ਦੇਖੋ, ਭਾਈ ਦੇਖੋ, ਆਂਟੀ ਦੇਖੋ, ਦੇਖੋ ਆਂਟੀ, ਦੇਖੋ, ਦੇਖੋ, ਨਾ ਗਏ, ਨਾ ਜਾਓ।
पहुंचे, उनका भी तहे दिल से धन्यवाद। सारे रंग से बाहर हो, आप सभी से हाथ जोड़कर विनती है।
ਸਾਥੀਓ ਦਾ ਗ੍ਰੇਟ ਖਲੀ ਜਿਹੜਾ ਅੱਜ ਆਇਆ ਸੀਗਾ ਇੱਥੇ ਤੇ ਸੁਲਤਾਨ ਸਿੰਘ ਜਿੱਤ ਚੁੱਕਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਕੌਮ ਦਾ ਮਾਣ ਸਨਮਾਨ ਆ ਜੀ। ਭਾਜੀ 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 ਭਾਈ ਦੇਖੋ ਮੜੇ ਭਾਈ, ਇੱਕ ਸਾਈਡ ਸਾਈਡ ਤੇ ਭਾਈ, ਭਾਈ ਸਾਈਡ। ਜੱਸੀ ਭਾਈ, ਜੱਸੀ ਭਾਜੀ,
ਦੇਖ ਰਹੀ ਆ ਦੋ ਸੁਲਤਾਨ ਨੇ ਦੋ ਇਕੱਠਿਆਂ ਨਾਲ ਲੜ ਕੇ
ਕੱਢਾਂ ਕੱਢਾਂ, ਮੈਂ ਕੱਢਾਂ।
ਅਰੇ ਅੰਕਲ, ਦੁਨੀਆ ਕੋ
ਕੋਈ ਬਾਤ ਨਹੀਂ ਯਾਰ,
ਬਾਈ ਬਾਹਰ ਆ ਜਾਓ ਯਾਰ, ਸਾਰੇ ਬਾਹਰ ਆ ਜਾਓ ਵੀਰੇ ਪਲੀਜ਼ ਯਾਰ, ਬੇਨਤੀ ਆ। ਬਾਹਰ ਹੋ ਯਾਰ ਵੀਰੇ, ਦੀ ਗੱਲ ਆ ਯਾਰ।
ਭਾਈ ਆ ਫੜੋ, ਆ ਫੜੋ ਭਾਈ, ਆ ਫੜੋ।
ਆਇਆ ਇੱਧਰ ਆਇਆ ਸੁਲਤਾਨ।